ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ ਹਾਸ ਵਿਅੰਗ ਦੀ ਇੱਕ ਛੋਟੀ ਜਿਹੀ ਝਲਕ। ਆਓ ਦੇਖੀਏ।
ਆਓ ਸਿਰ ਉੱਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਪੇਸ਼ ਕਰਦੀ ਹੈ skit. Order, order, order.
ਵੇ ਰਿਸ਼ਤੇ ਵੇਲੇ ਤੇਰਾ ਪਿਓ ਕਹਿੰਦਾ ਸੀ, ਕਹਿੰਦਾ ਮੁੰਡੇ ਦੀ ਤਾਂ ਦੋ ਮੰਜ਼ਲੀ ਕੋਠੀ ਆ। ਮੈਂ ਤਾਂ ਦੋ ਦਿਨਾਂ ਸੁਣ ਕੇ ਫੁੱਟਬਾਲ ਵਾਂਗੂ ਫੁੱਲ ਗਈ ਤੇ ਜੋ ਤੇਰੇ ਨਾਲ ਵਿਆਹ ਕੇ ਆਈ, ਸਾਰੀ ਹਵਾ ਨਿਕਲ ਗਈ।
ਜਨਾਬ, ਚੈੱਕ ਕਰਾਓ ਚੈੱਕ, ਅੱਜ ਵੀ ਹਵਾ ਉਨੀ ਹੈ, ਸੌਣ ਲੱਗੇ ਕੜਲ ਮਹਾਰਾਜ ਦੀ।
ਓਏ ਓਏ, ਹੁਣ ਕੜੋਲ ਕੌਣ ਹੈ?
ਉਹ ਜਨਾਬ, ਜਿਹੜਾ ਬੰਦਾ ਹੋਈ ਕੜਲ, ਉਹਨੇ ਹੋਰ ਕੀ ਹੋਣਾ? ਨਲਿਆ ਤੁਸੀਂ ਮੋਟੀ ਦੀ ਹਵਾ ਚੈੱਕ ਕਰੋ।
ਮੋਟੀ ਕਿਹਨੂੰ ਕਹਿਣਾ ਵੇ? ਆਪਦੇ ਘਰ ਦਾ ਹਾਲ ਦੇਖ ਲੈ, ਚੂਹੇ ਦੀ ਕੜਿੱਕੀ ਨਾਲ ਛੋਟਾ ਘਰ ਆ ਤੇਰਾ, ਚੂਹਾ ਵੀ ਮਸਾਂ ਤੁਰਦਾ ਹੈ।
ਮੈਂ ਕਿਹੜਾ ਤੈਨੂੰ ਬੁਰਕੀ ਲਈ ਸੀ ਨਾ ਫਸਦੀ ਈਲੂ ਈਲੂ ਈਲੂ। ਉਹ ਜੱਡਾ ਤੇਰਾ ਸਾਈਜ਼ ਨਾ ਕੜੱਕੀ ਨਹੀਂ, ਜਾਲ ਚਾਹੀਦਾ ਜਾਲ।
ਹਾਏ ਵੇ, ਹੁਣ ਤੂੰ ਸਹੇਗਾ ਮੈਨੂੰ, ਸੜਿਆ ਮੁਸਕਿਆ ਕੋੜ ਗਿਰ ਲਿਆ।
ਹਾਏ, ਹੁਣ ਮੈਂ ਸੜਿਆ ਮੁਸਕਿਆ ਕੋੜ ਕਿੱਲਾ ਹੋ ਗਿਆ। ਭੁੱਲ ਗਈ ਉਹ ਦਿਨ ਜਦੋਂ ਸਾਈਕਲ ਤੇ ਬਹਿ ਕੇ ਗੋਲ ਗੱਪੇ ਖਾਣ ਜਾਂਦੀ ਸੀ, ਉਹ ਤਾਂ ਕਹਿੰਦੀ ਦਸ ਰੁਪਏ ਦੇ ਹੋਰ ਖਵਾ ਦੂ ਜੀ।
ਓਏ, ਤੁਸੀਂ ਕਿਉਂ ਲੜੀ ਜਾਂਦੇ ਆ? ਪਤੀ ਪਤਨੀ ਤਾਂ ਜ਼ਿੰਦਗੀ ਦੀ ਗੱਡੀ ਦੇ ਦੋ ਪਹੀਏ ਹੁੰਦੇ ਨੇ।
ਉਹ ਮੰਨਾ ਜਨਾਬ, ਦੋ ਪਹੀਏ ਹੁੰਦੇ ਨੇ ਯਾਰਾ, ਇੱਥੇ ਤਾਂ ਮੇਰਾ ਸਾਲਾ ਕੰਮ ਹੀ ਉਲਟ ਹੋਇਆ ਪਿਆ, ਇੱਕ ਸਾਈਕਲ ਦਾ, ਦੂਜਾ ਬੁਲਡੋਜ਼ਰ ਦਾ। ਜ਼ਿੰਦਗੀ ਤਾਂ ਮੇਰੇ ਸਾਲੇ ਦੀ ਟੇਢੀ ਮੇਢੀ ਹੋਈ ਪਈ ਆ ਯਾਰਾ।
ਚੁੱਪ ਕਰ ਜਾਵੇ ਤੂੰ, ਹੱਥ ਜਾ ਕੇ ਮਿਲਾਉਣਾ? ਹੱਥ ਤਾਂ ਮੈਂ ਮੇਰੇ ਘਰ ਵਾਲੇ ਤੋਂ ਨਹੀਂ ਲਵਾਇਆ, ਤੂੰ ਕੀ ਮਹਾਰਾਜਾ ਭੂਪਾ ਹੈ?
ਕੰਮ ਵਕੀਲ ਲੈ ਲੈ ਸਵਾਦ, ਜਨਾਨੀ ਦਾ ਵੀ ਪਤਾ ਨਹੀਂ ਹੁੰਦਾ ਕਦੋਂ ਕਿਹੜਾ ਟੇਸ਼ਨ ਬਦਲ ਲੈਣ।
Order, order, order.
ਉਹ ਵਕੀਲ, ਜਦੋਂ ਹੁਣ ਮੱਝੀ ਨਾਲ ਮੇਰਾ ਵਿਆਹ ਹੋਇਆ ਨਾ, ਇਹਦਾ ਪਿਓ ਢਿੱਡ ਲਿਆ, ਕਹਿੰਦਾ ਰਾਤ ਚ ਕਿੰਨੇ ਜਾਣੇ ਆਉਂਗੇ? ਮੈਂ ਵੀ ਆਖਿਆ ਪੂਰੇ ਪੰਜਾਹ। ਕਹਿੰਦਾ ਬਸ ਪੰਜਾਹ ਹੀ ਸਾਡੇ ਆਉਣਗੇ। ਕਹਿੰਦਾ ਆਪਦਾ ਖਾਇਓ, ਸਾਡਾ ਲੈ ਆਇਓ, ਭੁੱਖੇ ਨੰਗ ਮਲੰਗ।
ਤੇਰੀ ਮਾਂ ਨੰਗ, ਤੇਰਾ ਪਿਓ ਨੰਗ, ਤੇਰਾ ਸਾਰਾ ਟੱਬਰ ਨੰਗ।
ਤੇਰਾ ਪਿਓ ਢਿੱਡ ਲਿਆ ਨੰਗ, ਤੇਰੀ ਮਾਂ ਢਿੱਡਲ ਜੀ ਨੰਗ, ਮਾਰ ਕਹਿਣ ਲਾਬੜਾ ਨਲੀ ਕੱਢ ਦੂੰ ਕਰਦੀ ਕੀ ਸਿੱਟਲ ਜੀ।
ਓਏ, ਤੁਸੀਂ ਕਿਉਂ ਲੜੀ ਜਾਂਦੇ ਹੋ? ਪਿਆਰ ਤਾਂ ਜ਼ਿੰਦਗੀ ਦੀ ਅਨਮੋਲ ਸੌਗਾਤ ਹੁੰਦੀ ਆ। ਪਿਆਰ ਨਾਲ ਤਾਂ ਲੋਕ ਸਾਰੀ ਦੁਨੀਆ ਵਰਿਆ ਲੈਂਦੇ ਆ, ਸੋਥੋਂ ਤਾਂ ਨਿੱਕਾ ਜਿਹਾ ਘਰ ਨਹੀਂ ਵਸਾ ਹੁੰਦਾ। ਨਾਲੇ ਤੁਹਾਡੇ ਇਹ ਇਜਲਾਸ ਦੇ ਫੈਸਲੇ ਨਾਲ ਤੁਹਾਡੇ ਜਵਾਕਾਂ ਦੀ ਮਾਨਸਿਕਤਾ ਤੇ ਬੁਰਾ ਅਸਰ ਪੈਂਦਾ। ਚਲੋ ਆਪਦੇ ਟਾਇਰਾਂ ਦੀ ਕਰੋ ਅਲਾਈਨਮੈਂਟ ਤੇ ਜ਼ਿੰਦਗੀ ਦੀ ਗੱਡੀ ਸਿੱਧੇ ਰਾਹ ਤੇ ਪਾਓ।
ਚੁੱਪ ਕਰ ਜਾਵੇ, ਜੱਜ ਹੋਏਗਾ ਆਪਦੇ ਘਰੇ ਹੋਏਗਾ, ਮੈਨੂੰ ਮੇਰੇ ਘਰ ਵਾਲੇ ਨਾਲ ਲੜਨ ਦੇ। ਚੱਲ ਵੇ ਤੂੰ ਘਰੇ।
ਓ ਮੁਹਤਰਮਾ, ਤੇਰੇ ਘਰ ਵਾਲਾ ਉਧਰ ਹੈ।
ਵੇ ਤੂੰ ਚੱਲ ਘਰੇ।
ਵਕੀਲ ਸਾਹਿਬ ਨੇ ਕਾਲਾ ਕੁੱਟੂਗੀ।
ਵੇ ਚੱਲ ਘਰੇ।
ਸਰ ਜੀ, ਵਿਚਾਰਾ ਕੁੱਟੂਗੀ।
ਚੱਲ।
ਆਹ ਦੇਖ ਲਓ, ਇੱਥੇ ਕੰਮ ਹੀ ਉਲਟਾ ਪਿਆ। ਇਹਦੇ ਲਈ ਕਹਿੰਦੀ ਹੈ ਚੱਲ ਘਰੇ, ਚੱਲ ਘਰੇ, ਤੇ ਮੇਰੇ ਵਾਲੀ ਕਹਿੰਦੀ ਹੈ ਜਾ ਕਚਹਿਰੀਆਂ, ਜਾ ਕਚਹਿਰੀਆਂ।
ਆ ਜਨਾਬ, ਆ ਮੇਰੇ ਵੀ ਜੱਜ ਦਾ ਫੋਨ ਆਈ ਜਾਂਦਾ ਯਾਰ।
ਲੈ ਆਹ ਦੇਖ ਲਓ, ਇਹ ਆਪਦੇ ਘਰ ਵਾਲੀ ਨੂੰ ਜੱਜ ਦੱਸੀ ਜਾਂਦਾ ਤੇ ਮੇਰੇ ਵਾਲੀ, ਓਏ ਉਹਨੇ ਮੈਨੂੰ ਸਬਜ਼ੀ ਵਾਲਾ ਸਮਝ ਰੱਖਿਆ, ਕਹਿੰਦੀ ਕਚਹਿਰੀਆਂ ਚ ਆਉਂਦਾ ਹੋਇਆ ਟਿੰਡੇ ਲਿਆਈ, ਟਿੰਡੇ ਲਿਆਈ।
ਆ ਸ਼ੁਕਰ ਹੈ ਜਨਾਬ, ਕੱਟਿਆ ਗਿਆ ਯਾਰ।
ਚਲੋ ਓਏ ਡਾਕੂ, ਅਗਲਾ ਕੇਸ ਬੁਲਾ।
ਅਗਲਾ
ਮੇਰਾ ਪਾਪਾ ਨਹੀਂ ਲੱਭਣ ਡਿਆ, ਮੇਰਾ ਪਾਪਾ ਨਹੀਂ ਲੱਭਣ ਡਿਆ।
ਓਏ, ਕੌਣ ਆ ਤੂੰ?
ਉਹ ਮੁੰਡਾ।
ਕਿਹਦਾ?
ਉਹ ਆਪਦੇ ਪਾਪੇ ਦਾ।
ਓਏ, ਮੁੰਡਾ ਤਾਂ ਮੈਂ ਵੀ ਆਪਦੇ ਪਾਪੇ ਦਾ ਹੀ ਆ। ਤੇਰੇ ਪਾਪੇ ਦਾ ਨਾਮ ਕੀ ਹੈ?
ਮੇਰੇ ਪਾਪੇ ਦਾ ਨਾਮ ਆ ਠਰਕ ਸਿੰਘ, ਪਿਆਰ ਨਾਲ ਲੋਕ ਉਹਨੂੰ ਠਰਕੀ ਠਰਕੀ ਕਹਿੰਦੇ ਨੇ।
ਓਏ, ਤੂੰ ਕਿਉਂ ਮੇਰੀ ਬੇਇੱਜ਼ਤੀ ਕਰਾਈ ਆ ਯਾਰ?
ਡੈਡੀ, ਤੂੰ ਚੁੱਪ ਕਰ ਯਾਰ। ਅੰਕਲ, ਮੇਰਾ ਵੀ ਇੱਕ ਕੇਸ ਹੈ।
ਓਏ, ਕੀ ਕੇਸ ਆ ਤੇਰਾ?
ਮੈਂ ਦੋ ਜਣਿਆਂ ਤੋਂ ਬਹੁਤ ਪਰੇਸ਼ਾਨ ਆ।
ਤੂੰ ਕਿਹਦੇ ਪਰੇਸ਼ਾਨ ਆ?
ਇੱਕ ਮੇਰੀ ਮਾਂ ਤੋਂ, ਦੂਜਾ ਮੇਰੇ ਬਾਪੂ ਤੋਂ। ਮੇਰਾ ਬਾਪੂ ਮੈਨੂੰ ਸਾਰੀ ਰਾਤ ਘਰਾੜੇ ਮਾਰਨੀ ਮਾਰ ਦਿੰਦਾ ਤੇ ਮੇਰੀ ਮਾਂ ਸਾਰੀ ਸਾਰੀ ਰਾਤ ਗੈਸ ਛੱਡਦੀ ਆ।
ਜੱਜ ਸਾਹਿਬ, ਆ ਤਾਂ ਮੇਰਾ ਵੀ ਕੇਸ ਬਣਦਾ ਨਾ। ਜੇ ਭਲਾ ਉਹਨੇ ਗੈਸ ਦੀ ਛੱਡਣੀ ਆ, ਐਲਪੀਜੀ ਛੱਡੇ, ਬੰਦਾ ਦੋ ਚਾਰ ਸਿਲੰਡਰ ਹੀ ਭਰਾ ਲੇ।
ਓਏ ਓਏ, ਇਹ ਤੁਹਾਡੇ ਘਰ ਦਾ ਮਾਮਲਾ, ਇੱਥੇ ਇੰਡੇਨ ਏਜੰਸੀ ਖੁੱਲੀ ਆ, ਕਿਵੇਂ ਲੱਗਿਆ ਸਿਲੰਡਰ ਭਰਾਉਣ? ਨਾ ਤੂੰ ਪੁੱਤ ਆਹ ਫੜ ਪੰਜ ਰੁਪਏ ਤੇ ਚੱਲ ਘਰੇ। ਕਿੱਥੋਂ ਟਾਈਮ ਬਰਬਾਦ ਕੀਤਾ। ਚੱਲ ਓਏ ਡਾਕੂ, ਅਗਲਾ ਕੇਸ ਬੁਲਾ।
ਅਗਲਾ ਕੇਸ ਹਾਜ਼ਰ ਹੋ। ਉਹ ਕੁੜੀਏ, ਇੱਥੇ ਭੂਆ ਦੇ ਵਿਆਹ ਤੇ ਆਈਆਂ, ਕਿਵੇਂ ਲੱਗੀਆਂ ਠੁਮਕੇ ਲਾਉਣ? ਅਦਾਲਤ ਹੈ।
ਅਦਾਲਤਾਂ ਪਹਿਲਾਂ ਵਰਗੀਆਂ ਰਹੀਆਂ, ਚੱਕ ਕੇ ਸਿੱਧਾ ਅੰਦਰ ਮਾਰਦੀਆਂ ਨੇ।
ਕਿਉਂ ਜੱਜ ਸਾਹਿਬ, ਲਾਈਵ ਚੱਲਦੀਆਂ ਨੇ ਅਦਾਲਤ?
ਹਾਂਜੀ, ਉਹ ਵੀ ਫੋਰ ਡੀ ਟੀਵੀ ਤੇ।
ਹਾਏ ਵਕੀਲ, ਹੁਣ ਮੈਂ ਟੀਵੀ ਤੇ ਆਉਂਗੀ, ਉਹ ਵੀ ਲਾਈਵ। ਥੋੜਾ ਜਿਹਾ ਤਾਂ ਮੇਕਅਪ ਕਰਨ ਦੇ।
ਓ ਜਨਾਬ, ਆਹ ਹੁਣ ਚਿਪੜ ਮੂਹੀ ਦੀ ਵੀ ਮੇਕਅਪ ਕਰੂ ਯਾਰ।
ਮੈਡਮ ਜੀ, ਕਿੰਨਾ ਕੁ ਟਾਈਮ ਲਾਉਂਗੇ ਮੇਕਅਪ ਕਰਨ ਤੇ?
ਉਹ ਜਨਾਬ, ਪਾਰਲਰ ਚ ਗਈ ਜਨਾਨੀ ਤੇ ਛੱਪੜ ਚ ਗਈ ਮੱਝ, ਉਹ ਸੌਖੀਆਂ ਨਹੀਂ ਮੁੜਦੀਆਂ।
ਵਕੀਲ, ਇੱਥੇ ਕੇਸ ਕੀ ਹੈ?
ਜਨਾਬ, ਇੱਥੇ ਕੇਸ ਹੈ, ਇਹਨੇ ਮਰੇ ਲੋਕਾਂ ਦੇ ਅੰਗ ਕੱਢ ਕੇ ਵੇਚੇ।
ਹੋਰ ਕੀ ਕਰੀਏ ਵਕੀਲ ਸਾਹਿਬ, ਜਿਉਂਦਿਆਂ ਨਾਲ ਤਾਂ ਮਰਿਆਂ ਚ ਵੱਧ ਕਮਾਈ ਐ। ਕਿਸੇ ਦੀਆਂ ਅੱਖਾਂ ਕੱਢੋ, ਕਿਸੇ ਦਾ ਦਿਲ ਕੱਢੋ, ਕਿਸੇ ਦਾ ਗੁਰਦਾ ਕੱਢੋ, ਉਹਨਾਂ ਨੂੰ ਕਿਹੜਾ ਦੁੱਖ ਲੱਗਦਾ?
ਓਏ, ਤੂੰ ਤਾਂ ਛੋਟੀ ਮੋਟੀ ਦਾਈ ਹੁੰਦੀ ਸੀ, ਤੂੰ ਐਡਾ ਵੱਡਾ ਬਿਜ਼ਨਸ ਕਿੱਦਾਂ ਸੈੱਟ ਕੀਤਾ?
ਵਕੀਲ ਸਾਹਿਬ, ਹੁੰਦੀ ਤਾਂ ਮੈਂ ਛੋਟੀ ਮੋਟੀ ਦਾਈ ਸੀ, ਦਾਈ ਪੁਣੇ ਕਰਦੇ ਕਰਦੇ ਮੇਰਾ ਲੱਗ ਗਿਆ ਦਾ। ਮੈਂ ਡਾਕਟਰ ਨੂੰ ਮਾਰੀਆਂ ਦੋ ਅੱਖਾਂ। Doctor set, business always set, do you know?
ਯਾ ਆਈ ਨੋ।
ਓਏ, ਜੇ ਤੁਹਾਡੀਆਂ ਸੈਟਿੰਗਾਂ ਖਤਮ ਹੋ ਗਈਆਂ, ਆਪਾਂ ਕੇਸ ਅੱਗੇ ਤੋਰੀਏ।
ਜੀ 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 ਜਨਾਬ, ਤੋਰੋ।
ਓਏ, ਇਹ ਡਾਕਟਰੀ ਦੀ ਸਜ਼ਾ ਹੈ, ਇਹਦੀ ਇੱਕ ਅੱਖ ਤੇ ਇੱਕ ਕਿਡਨੀ ਕੱਢ ਕੇ ਕਿਸੇ ਲੋੜਵੰਦ ਨੂੰ ਦਾਨ ਦਿੱਤੀ ਜਾਵੇ, ਤਾਂ ਜੋ ਇਹਨੂੰ ਵੀ ਇਹਨਾਂ ਅੰਗਾਂ ਦਾ ਮੁੱਲ ਪਤਾ ਲੱਗ ਸਕੇ।
ਜਨਾਬ, ਤੁਹਾਨੂੰ ਤਰਸ ਨਹੀਂ ਆਉਂਦਾ ਵਿਚਾਰੀ ਤੇ? ਥੋੜੀ ਜੀ ਸਜ਼ਾ ਘਟਾ ਦੋ ਨਾ।
ਜੱਜ ਸਾਹਿਬ, ਸਹੀ ਤਾਂ ਕਰੇ ਵਕੀਲ ਸਾਹਿਬ, ਥੋੜੀ ਜਿਹੀ ਤਾਂ ਸਜ਼ਾ ਘਟਾਓ ਜੀ, ਮੇਰੀ ਪੋਲੀ ਜਿਹੀ ਸਕਿਨ ਤੇ ਤਰਸ ਕਰੋ।
ਗੱਭਰੂ ਦਾ ਸੀਨਾ ਜਿਵੇਂ ਸਿਰ ਹਾਥੀ ਦਾ, ਤੇਰੀ ਪੋਲੀ ਜਿਹੀ ਸਕਿਨ ਜਿਵੇਂ ਗੋਹਾ ਪਾਥੀ ਦਾ।
ਸਹੇਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ, ਜੱਟੀ ਵੈਲੀ ਨਾਲ ਮੰਗੀ ਹੋਈਆਂ।
ਜਿੰਨਾਂ ਨਾਲ ਰਹਿੰਦੀ ਤੇਰੀ ਬੇਬੇ ਰੋਕਦੀ, ਸਿਟੀ ਦੇ ਗਰੁੱਪ ਵਿੱਚ ਉਹ ਬੰਦਿਆ।
ਕੱਚਿਆਂ ਦੁੱਧਾਂ ਦੇ ਨਾਲ ਪਲੀ ਹੋਈ ਨੂੰ ਦੁੱਧ ਤੋਂ ਮਲਾਈ ਵਾਂਗੂ ਲਾ ਦੂ ਜੱਟਨੀ।
ਮੇਰੇ ਰਾਂਝੇ ਨੇ ਕਣਕ ਵੇਚ ਐ ਕੀਤੀ, ਮਸਾਂ ਡਿੱਕੀ ਹੀ ਲਵਾਉਣਾ ਸਵਰਾਜ ਤੇ।
ਹਾਏ ਜਨਾਬ, ਜਿਹੜੇ ਹਿਸਾਬ ਦੇ ਲੱਛਣ, ਇਹਨਾਂ ਦਾ ਕਾਲੇ ਪਾਣੀ ਦੀ ਸਜ਼ਾ ਸੁਣਾਓ।
ਓਏ ਮੈਂ ਤਾਂ ਪਹਿਲਾਂ ਹੀ ਸਖਤ ਸਜ਼ਾ ਸੁਣਾਈ ਸੀ, ਉਦੋਂ ਤਾਂ ਮੂਹਰੇ ਹੋ ਕੇ ਕਹਿੰਦਾ ਦੁੱਧ ਦੀ ਮਲਾਈ ਵਾਂਗੂ ਲਾ ਦੂੰ ਜੱਟ ਨੀ। ਲੈ ਲੈ ਜਾ ਸਵਾਦ, ਹੁਣ ਦੇਖੀ ਕੀ ਜਾਨਾ ਲੈ ਜਾ ਇਹਨੂੰ।
ਜਨਾਬ, ਮੈਂ ਤਾਂ ਬਾਲੇ ਚਿਰ ਦਾ ਲਿਆ ਨੂੰ ਫਿਰਦਾ, ਮੇਰਾ ਮਤਲਬ ਛੱਡ ਕੇ ਆਉਣ ਨੂੰ ਫਿਰਦਾ। ਚੱਲ ਤੂੰ।
ਕਹੇ ਕਹੇ ਜੇ ਕੇਸ ਆਉਂਦੇ ਆ। ਚਲੋ ਡਾਕੂ, ਅਗਲਾ ਕੇਸ ਬੁਲਾ।
ਅਗਲਾ ਕੇਸ ਹਾਜ਼ਰ ਹੋ। ਨਾ ਕੀ ਗੱਲ, ਬੱਤੀਆਂ ਬੁਝਾਉਣ ਨੂੰ ਘਰੇ ਬਿੱਲੀ ਵੜ ਗਈ?
ਮਿਆਉ।
ਵੈਸੇ ਜਨਾਬ ਦੀ ਤਾਰੀਫ
ਉਹ ਜਿੰਨੀ ਮਰਜ਼ੀ ਕਰ ਲਓ ਜੀ, ਘੱਟ ਹੀ ਐ।
ਗੱਲ ਸੁਣ ਲੈ ਤੂੰ ਮੈਨੂੰ ਮੰਨ ਆ ਜਨਾਬ, ਜਿਨ੍ਹਾਂ ਦੇ ਘਰੇ ਆਲੂ ਕੱਟਣ ਨੂੰ ਚਾਕੂ ਨਾ ਨਾ ਹੋਵੇ ਜੀ, ਉਹ ਵੀ ਆਪਦੇ ਗਾਣੇ 'ਚ ਬੰਦੂਕਾਂ ਤੇ ਰਾਫਲਾਂ ਦੀ ਗੱਲ ਕਰਦਾ। ਥਾਣੇ, ਕੋਰਟ, ਕਚਹਿਰੀ ਤਾਂ ਐ ਜਾਂਦੇ ਆ ਜਿਵੇਂ ਬਾਥਰੂਮ ਜਾਂਦੇ ਹੋਗੇ। ਓਏ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਆਪਦੇ ਗਾਣੇ 'ਚ ਕੁੜੀਆਂ ਨੂੰ ਚੀਜ਼ੀਆਂ ਪਟੋਲੇ ਦੱਸ ਦਿਓ।
ਉਹ ਜਨਾਬ, ਆਉਂਦੀ ਤਾਂ ਹੈ ਪਰ ਅਸੀਂ ਕਰੀ ਦੀ ਨਹੀਂ।
ਜੇ ਇਹ ਗੱਲ ਆ, ਇਹ ਸਿੰਗਰ ਦੀ ਸਜ਼ਾ ਹੈ, ਇਹਨੂੰ ਛੇ ਮਹੀਨੇ ਕਿਸੇ ਕਮਰੇ 'ਚ ਕੈਦ ਕਰਕੇ ਪੰਜਾਬੀ ਸਾਹਿਤ ਪੜ੍ਹਾਇਆ ਜਾਵੇ ਤਾਂ ਜੋ ਇਹਨੂੰ ਵੀ ਆਪਣੇ ਪੰਜਾਬੀ ਸੱਭ- ਸੱਭਿਆਚਾਰ ਬਾਰੇ ਪਤਾ ਲੱਗ ਸਕੇ। ਹੁਣ ਦੇਖੀ ਕੀ ਜਾਨਾ, ਲੈ ਜਾ ਇਹਨੂੰ।
ਚਲ ਓਏ ਤੂੰ ਇੱਥੋਂ।
ਉਹ ਜਨਾਬ, ਮਾਫ ਕਰ ਦੋ।
ਓਏ ਤੂੰ ਵਗ ਜਾ।
ਓਏ ਹੁਣ ਆ ਕਿੱਧਰੋਂ ਆਉਂਦੀ ਆ?
ਜਨਾਬ, ਆ ਜਾਂਦੇ, ਐ ਜਿਹੜਾ ਕੋਰਟ 'ਚ ਜੀ ਜਾ ਲੱਗਿਆ ਰਹਿੰਦਾ ਹੈ।
ਸ਼ੇਡਸ ਜੇ ਲਾਇਆ ਨਾ ਕਰ, ਅੱਖਾਂ ਵਿੱਚ ਅੱਖਾਂ ਪਾਇਆ ਨਾ ਕਰ, ਲਿਟਰੀ ਤੇਰੇ ਨੈਣ ਕੁੜੇ ਹਿੱਕਾਂ ਤੇ ਵੱਜਦੇ ਆ। ਵਾਲ ਜੇ ਖੁੱਲੇ ਹੀ ਰੱਖਿਆ ਕਰ, ਤੇਰੇ ਸੋਹਣੇ ਲੱਗਦੇ ਆ। ਹਾਏ, ਵਾਲ ਜੇ ਖੁੱਲੇ ਹੀ ਰੱਖਿਆ ਕਰ, ਤੇਰੇ ਸੋਹਣੇ ਲੱਗਦੇ ਆ।
ਜੀ, ਹੁਣ ਕੀ ਹੋ ਗਿਆ?
ਜੱਜ ਸਾਹਿਬ, ਪਰਸ ਰਹਿ ਗਿਆ ਸੀ।
ਆ ਸੀ ਜੀ ਤੁਹਾਡਾ ਪਰਸ, ਸਾਂਭ ਕੇ ਰੱਖਿਆ ਹੈ।
ਹਾਏ ਵਕੀਲ ਸਾਹਿਬ, ਤੁਸੀਂ ਕਿੰਨਾ ਖਿਆਲ ਰੱਖਦੇ ਹੋ। ਲਿਆਓ ਫੜਾਓ ਪਰਸ।
ਓਏ ਮੈਡਮ ਜੀ, ਤੁਸੀਂ ਇੱਥੋਂ ਭਾਗ ਜਾਓ, ਤੁਹਾਡੀ ਸਾਰੀ ਸਜ਼ਾ ਮਾਫ ਹੈ।
ਜੱਜ ਸਾਹਿਬ, thank you, thank you. ਵਕੀਲ ਸਾਹਿਬ, ਤੁਸੀਂ ਰਹੀ ਗਏ ਸੀ। Thank you, thank you.
Thank you.
ਹਾਏ, ਆ ਕਿੱਧਰੋਂ ਆ ਗਈ ਹੋਈ?
ਨਾ ਤੁਸੀਂ ਕਿਵੇਂ ਫਿਰ ਮੁੜੇ ਆਉਣੇ ਹੋ ਜੀ?
ਮੇਰੀ ਤਾਂ ਮੇਕਅਪ ਲਈ ਕਿੱਟ ਰਹਿ ਗਈ ਸੀ ਵਕੀਲ ਸਾਹਿਬ।
ਆ ਦੇਖੋ ਜੀ, ਮੈਂ ਵੀ ਸਾਂਭ ਕੇ ਰੱਖੀ ਆ।
ਜੱਜ, ਹੁਣ ਤਾਂ ਦੀ ਮਾਸੀ ਨੂੰ ਫੜਾ ਦੀ।
ਬੇ ਤੂੰ ਇੱਥੇ ਕੀ ਕਰਦਾ ਤੇ ਆਪਦਾ ਹਾਲ ਕੀ ਬਣਾਇਆ ਤੂੰ?
ਮੈਡਮਾ, ਤੂੰ ਇੱਥੇ ਕੀ ਕਰਦੀ ਐ?
ਮੈਂ ਮੇਰੇ ਘਰ ਵਾਲੇ ਨੂੰ ਲੈਣ ਆਈ ਆ।
ਇਹ ਤਾਂ ਨਰਸ ਹੈ।
ਬੇ ਵਕੀਲ, ਨਰਸ ਨੁਰਸ ਕੋਈ ਨਹੀਂ, ਆ ਵੇਖ।
ਹਾਏ,
ਕੀ ਹੋ ਗਿਆ ਵਕੀਲ ਸਾਹਿਬ?
ਓਏ ਪਰੇ ਹੋ ਤੁਸੀਂ, ਮੈਨੂੰ ਸਾਰੀਆਂ ਜਨਾਨੀਆਂ ਵਿਆਹ ਵਰਗੀਆਂ ਲੱਗਦੀਆਂ। ਅੱਜ ਸਾਹਿਬ ਆਉਰੇ ਫੜਾ ਯੰਤਰਾ ਆਰਡਰ ਆਰਡਰ।
ਓਏ ਇਸ ਹਿਸਾਬ ਨਾਲ ਤੇਰੇ ਤੇ ਕੇਸ ਪੈ ਸਕਦਾ।
ਇਹ ਸਾਡਾ ਲੋਕਾਂ ਦਾ ਇਹ ਸਾਡਾ ਹੀ ਉੱਲੂ ਬਣਾ ਗਿਆ।